ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ ਸਾਰਿਆਂ ਨੂੰ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਸਾਰੇ ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ।
YouTube ਫੈਮ YouTube family ਦਾ ਤਹਿ YouTube ਫੈਮਿਲੀ ਦਾ ਤਹਿ ਦਿਲੋਂ ਧੰਨਵਾਦ ਆ ਜੀ।
ਸਾਰੇ ਠੀਕ ਹੀ ਹੋ ਤੁਸੀਂ? ਸਾਰੇ ਠੀਕ ਹੀ?
ਨਵੇਂ ਜੁੜੇ ਭੈਣ ਭਰਾਵਾਂ ਦਾ ਵੀ ਤਹਿ ਦਿਲੋਂ ਧੰਨਵਾਦ ਆ ਜੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਤੇ ਅੱਜ ਜੀ ਮੌਸਮ ਹੋ ਗਿਆ ਸਾਫ਼ ਤੇ ਅਸੀਂ ਵੀ ਅੱਜ ਬਾਹਰ ਨਿਕਲਾਂਗੇ। ਤੇ ਅਸੀਂ ਡਰਦੇ ਪਹਿਲਾਂ ਸਾਈਕਲ ਹੀ ਲਿਜਾਂਦੇ ਨਹੀਂ ਹੁੰਦੇ ਸੀ ਵੀ ਮੀਂਹ 'ਚ ਔਖਾ ਨਾ, ਤੇ ਪਤਾ ਹੀ ਕੋਈ ਨਹੀਂ ਵੀ ਇੱਕਦਮ ਹੀ ਲਹਿ ਪੈਂਦਾ ਹੁੰਦਾ ਸੀ। ਪਰ ਫਿਰ ਵੀ ਹੁਣ ਅੱਜ ਮੌਸਮ ਸਾਫ਼ ਹੋ ਗਿਆ। ਅਸੀਂ ਅੱਜ ਹੁਣ ਪਿੰਡ 'ਚ ਵਿੱਚ ਜਾਂਦੇ ਹਾਂ, ਗੇੜਾ ਸ਼ੇੜਾ ਦਿੰਦੇ ਹਾਂ। ਤੇ ਅੱਗੇ ਅੰਦਰ ਹੀ ਬੈਠੇ ਰਹਿੰਦੇ ਸੀ, ਨਾਲੇ ਅਸੀਂ ਘੁੰਮ ਫਿਰ ਆਵਾਂਗੇ। ਤੇ ਨਾਲੇ ਮੇਰੀਆਂ ਸਾਰੀਆਂ ਭੈਣਾਂ ਨੂੰ ਰੱਖੜੀ ਦੇ ਤਿਉਹਾਰ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ ਜੀ। ਤੇ ਉਹ ਠੀਕ ਠਾਕ ਹੋ ਜੀ? ਤੇ ਕਰਮਜੀਤ ਨੇ ਅਜੇ ਸੂਟ ਇੱਕ ਅੱਧਾ ਸਿਰੇ ਲਾ ਲਿਆ, ਅੱਧਾ ਰਹਿ ਗਿਆ।
ਉੱਥੇ ਤੇ ਇੱਕ ਮਿੰਟ ਪਿੱਛੇ ਝਾਕ, ਪਿੱਛੇ।
ਹੁਣ ਉਹਨਾਂ ਹੁਣ ਆਵਾਂ ਭਤੀਜੀ ਆਈ ਸੀ, ਸੂਟ ਕੰਪਲੀਟ ਹੋ ਗਿਆ। ਹੁਣ ਪਤਾ ਨਹੀਂ ਕਦੇ ਟਾਈਮ ਬਈ ਪ੍ਰੋਗਰਾਮ ਬਣ ਜੇ, ਪਰ ਥੋੜ੍ਹਾ ਜਿਹਾ ਮੁਸ਼ਕਿਲ ਇਹ ਆਉਂਦੀ ਹੈ ਵੀ ਗਾਂਹ ਲੱਕੜੀ ਵਾਲਾ ਘਰੇ ਨਹੀਂ, ਉਹ ਬਾਹਰ ਗਏ ਹੋਏ ਨੇ, ਉਹ ਕੁਛ ਟਾਈਮ ਲੱਗੂਗਾ ਉਹਨਾਂ ਨੂੰ, ਅਸੀਂ ਉਹਨਾਂ ਦੀ ਵੇਟ ਕਰਦੇ ਹਾਂ। ਹੋ ਸਕਦਾ ਅਸੀਂ ਫੋਨ ਕਰ ਦਈਏ ਵੀ ਭਾਈ ਤੁਸੀਂ ਇੱਥੇ ਆ ਜਾਓ, ਤੇ ਚਲੋ ਵੇਖਦੇ ਹਾਂ ਕੋਈ ਪ੍ਰੋਗਰਾਮ ਬਣਾਉਂਦੇ ਹਾਂ, ਪਰ ਮੌਕੇ 'ਤੇ ਅਸੀਂ ਹਾਮੀ ਨਹੀਂ ਭਰ ਸਕਦੇ। ਅੱਜ ਮੀਂਹ ਪਹਿਲਾਂ ਤੜਕੇ ਪਿਆ ਵੀ ਸੀ ਤੇ ਹੁਣ ਦੁਪਹਿਰੇ ਵੀ ਹਟਿਆ, ਵਧੀਆ ਸੈੱਟ ਆ, ਹੁਣ ਮੌਸਮ ਸਾਫ਼ ਹੋ ਗਿਆ, ਹੁਣ ਅਸੀਂ ਵੀ ਜਾਂਦੇ ਹਾਂ। ਤੇ ਬਾਕੀ ਤੁਹਾਡੇ ਨਾਲ ਮੈਂ ਕਰਮਜੀਤ ਨਾਲ ਗੱਲਬਾਤ ਕਰਨਗੇ, ਉਹ ਦੱਸਣਗੇ ਕਿ ਕੀ ਪ੍ਰੋਗਰਾਮ ਆ ਸਾਡਾ, ਕਿਵੇਂ ਅੱਜ ਕੀ ਪਲੈਨ ਚੱਲ ਰਿਹਾ। ਅਜੇ ਜਾਣੀ ਸਾਡਾ ਮਤਾ ਪਾਸ ਜਾਂ ਨਹੀਂ ਹੋਇਆਗਾ, ਜਿਵੇਂ ਆਪਾਂ ਕਹਿੰਦੇ ਮਨਜ਼ੂਰੀ ਮਿਲ ਗਈ, ਉਹ ਮਨਜ਼ੂਰੀ ਨਹੀਂ ਅਜੇ ਤੱਕ ਸੈੱਟ ਹੋਈ, ਤੇ ਜਦੋਂ ਮਿਲ ਗਈ ਅਸੀਂ ਤੁਹਾਨੂੰ ਜ਼ਰੂਰ ਦੱਸਾਂ। ਤੇ ਅਸੀਂ ਇੱਕ ਇਹ ਦੱਸਣਾ ਚਾਹਾਂਗੇ ਵੀ ਸਾਡਾ ਪਹਿਲਾਂ ਮੋਗੇ ਦਾ ਪਲਾਨ ਸੀਗਾ, ਪੱਕਾ ਸੀਗਾ, ਜਾਣਾ ਵੀ ਸੀਗਾ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅਸੀਂ ਬਿਲਕੁਲ ਫੁੱਲ ਤਿਆਰੀ ਕਰ ਲਈ। ਬਸ ਸਿਰਫ ਮੈਂ ਸਕੂਟਰੀ ਕੋਲੇ ਗਿਆ ਤੇ ਉਧਰ ਮੀਂਹ ਲੈ ਪਿਆ।
ਉਹ ਫਿਰ ਮੀਂਹ ਦੇ ਵਿੱਚ ਐ ਭਿੱਜ ਕੇ ਜਾਣਾ ਸਾਨੂੰ ਵੀ ਔਖਾ ਹੋ ਜਾਣਾ ਬਹੁਤ, ਕਿਉਂ ਬੱਚਿਆਂ ਨੇ ਬਿਮਾਰ ਹੋ ਜਾਣਾ, ਹਵਾ ਹੁਵਾ ਵੱਜਣੀ, ਗਰਮ ਸਰਦ ਹੋ ਜਾਣੀ। ਤੇ ਮੀਂਹ ਵੀ ਕੀ ਲਹਿੰਦਾ ਸੀ, ਇੱਕਦਮ ਹੀ ਲਹਿੰਦਾ ਸੀ। ਅਸੀਂ ਤਿਆਰੀਆਂ ਸਾਡੀਆਂ ਸੀਗੀਆਂ ਜਾਣ ਦੀਆਂ। ਚਲੋ ਕੋਈ ਨਹੀਂ, ਸੋਚੋ ਜਿੱਦੇ ਪੱਕਾ ਪਲੇਨ ਹੋਇਆ ਤਾਂ ਜ਼ਰੂਰ ਦੱਸਾਂਗੇ। ਪਲੇਨ ਸਾਡਾ ਪੱਕਾ ਹੀ ਸੀਗਾ ਜਾਣ ਦਾ, ਪਰ ਮੀਂਹ ਨੇ ਸਾਨੂੰ ਡੱਕਤਾ। ਤੇ ਫਿਰ ਕਰਮਜੀਤ ਆਂਹਦੀ ਹੈ ਕਿ ਚਲੋ ਰਹਿਣ ਦਿਓ ਬਈ, ਹੁਣ ਆਪਾਂ ਰਾਹ 'ਚ ਖੱਜਲ ਨਾ ਹੋਈਏ, ਨਾਲ ਅਗਲਾ ਵੀ ਮੁੜ ਕੇ ਔਖਾ ਹੁੰਦਾ ਨਾ। ਤੇ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ। ਹੋਰ ਭੈਣ ਭਰਾ ਵੱਧ ਤੋਂ ਵੱਧ ਇਹ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਜੀ। ਸਾਨੂੰ ਇਹ ਸਪੋਰਟ ਦੀ ਬਹੁਤ ਲੋੜ ਹੈ। ਤੇ ਹੁਣ ਥੋੜ੍ਹਾ ਜਿਹਾ ਰੌਲਾ ਜਿਹਾ ਪੈ ਗਿਆ ਸੀਗਾ। ਨੰਨੂ ਬਾਹਲੀ ਭੈੜੀ ਹੈ ਸਾਡੀ ਕੁੜੀ, ਕਿਤੇ ਆਖੇ ਲੱਗ ਜਾਂਦੀ ਹੈ, ਕਿਤੇ ਨਹੀਂ, ਕਿਤੇ ਕੰਮ ਐ ਕਰਦੀ ਹੈ ਵੀ ਦੱਸਣ ਦੀ ਲੋੜ ਨਹੀਂ ਪੈਂਦੀ। ਤੇ ਜਿੱਦੇ ਪਰ ਵੀਰ ਜਾਂਦੀ ਆ, ਉਹਦੇ ਪਰ ਸਾਨੂੰ ਇੱਕ ਇੱਕ ਗੋਲੀ ਸਿਰ ਦੁਖਦੇ ਦੀ ਖਾਣੀ ਪੈਂਦੀ ਹੈ। ਐਡੀ ਭੈੜੀ ਅੱਜ ਤੀਆਂ ਤੋਂ ਆਈ ਆ। ਤੇ ਹੁਣ ਵੇਖੋ ਇਹਦੇ ਟੇਸਟ ਕੀ ਦੱਸਦੇ ਆ ਵੀ ਸਹੀ ਹੈ ਕਿ ਨਹੀਂ ਸਹੀ। ਤੇ ਮੈਂ ਤਾਂ ਇਹਨੂੰ ਕਿਹਾ ਸੀਗਾ ਵੀਡੀਓ ਬਣਾ ਕੇ ਲਿਆਉਣੀ ਸੀ, ਪਰ ਅਜੇ ਨੱਚੀ ਕਿੰਨਾ ਨੱਚੀ।
ਵਾਹ ਵਾਧੂ, ਲੱਤਾਂ ਦੁਖਣ ਲੱਗ ਗਈਆਂ, ਕੱਲ੍ਹ ਦੀ ਛੁੱਟੀ ਕਰਾ ਲੋਗੇ?
ਹਾਂ, ਇਹ ਤਾਂ ਬਹਾਨਾ ਪਹਿਲਾਂ ਹੀ ਆ।
ਪਰਸੋਂ ਦੀ।
ਅੱਜ ਤਾਂ ਨਹੀਂ ਕੁਝ ਵੀ ਹੋਣਾ ਨਾ, ਐਤਵਾਰ ਨੂੰ ਸ਼ਾਮ ਤੱਕ ਹੋਣਾ।
ਹਾਂ।
ਜਿਹੜਾ ਹੋਣਾ ਬਾਰਾਂ ਵਜੇ ਤੋਂ ਬਾਅਦ ਰਾਤ ਨੂੰ, ਤੇ ਨੌ ਵਜੇ ਤੋਂ ਮਗਰੋਂ ਸਾਰਾ ਆਰਾਮ ਦਾ ਮਿਲ ਜਾਣਾ।
ਹਮ, ਹਾਂ।
ਹੋਰ ਭੈਣ ਭਰਾ ਠੀਕ ਹੈ ਜੀ? ਆਓ, ਸੱਚ ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀਗਾ, ਕਰਮਜੀਤ ਤੁਹਾਡੇ ਨਾਲ ਗੱਲਬਾਤ ਕਰਨਗੇ, ਦੱਸਣਗੇ। ਆ ਲਿਆ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸਾਰੇ ਜਾਣੇ ਠੀਕ ਠਾਕ ਹੋਵੋਗੇ? ਅਸੀਂ ਵੀ ਵਧੀਆ ਜੀ, ਠੀਕ ਠਾਕ।
ਹਾਂ ਵੀ ਜਿਹੜਾ ਸੂਟ ਰਹਿੰਦਾ ਹੁਣ ਕਿੱਦੇ ਸਿਉਂਤਾ ਜਾਊਗਾ?
ਹਜੇ
ਤੇਰੇ ਤਾਂ ਸਾਉਣ ਦੇ ਬੱਦਲ ਵਾਲੀ ਗੱਲ ਬਣੀ ਖੜੀ ਆ।
ਹੈ ਤਾਂ ਬਹੁਤ ਪਿਆ ਹੈ, ਤਾਂ ਸਲਵਾਰ ਤੇ ਹੀ ਆ।
ਆਹ ਸੂਟ ਪਿਆ ਜੀ।
ਥੋੜਾ ਜਿਹਾ ਟਾਈਮ ਮਿਲਦਾ ਦੁਪਹਿਰੇ ਲੱਗਣ ਨੂੰ। ਟਾਈਮ ਵਾਹਵਾ ਸਾਰਾ ਮਿਲੇ ਤਾਂ ਫੇਰ ਹੀ ਆ, ਖਿੱਚ ਕੇ ਲੱਗਿਆ ਜਾਣਾ।
ਨਹੀਂ ਉਹਨੂੰ ਕੇਰ ਹੁਣ ਨਾ ਕੱਲ੍ਹ ਨੂੰ ਖੋਲ ਕੇ ਵੇਖਾਂਗੇ ਯਾਰ। ਇੱਕ ਤਾਂ ਸੀ ਨਾ ਸਲਾਬ ਸੀਗੀ।
ਇੱਕ ਹੁਣ ਮੋਟਰ ਤੇ ਤਾਂ ਚਲੋ ਵਧੀਆ ਸੀ, ਤੁਰੀ ਜਾਂਦੀ ਸੀਗੀ, ਅਮ ਛੇਤੀ ਜਲਦੀ ਸਿਉਂਤੇ ਜਾਣੇ ਸੀ।
ਹਾਂ, ਉਹ ਪਤਾ ਚੱਕਰ ਕੀ ਆ, ਕਾ ਡਰਦੇ ਹੱਥ ਨਹੀਂ ਲਾਉਂਦੇ ਲਾਈਟ ਨੂੰ। ਕੱਲ੍ਹ ਨੂੰ ਆਪਾਂ ਖੋਲ ਕੇ ਉਹ ਚੈੱਕ ਕਰਕੇ ਵੇਖਾਂਗੇ। ਕੱਲ੍ਹ ਨੂੰ ਨਹੀਂ, ਪਰਸੋਂ।
ਪੈ ਪੈਰ ਹੀ ਖਰਾਬ ਆ ਇਕੱਲੇ, ਮੋਟਰ ਤਾਂ ਵਧੀਆ, ਮੋਟਰ ਤਾਂ ਸਹੀ ਆ।
ਹਾਂ, ਬਸ ਪੈਰ ਸੈੱਟ ਕਰ ਦਿਆਂਗੇ। ਹਾਂ।
ਕਿੱਥੇ ਹੁਣ ਨੂੰ ਸਿਉਂਤੇ ਜਾਣੇ ਸੀ ਮੋਟਰ ਚੱਲਦੀ ਹੁੰਦੀ ਤਾਂ। ਤੇ ਹੁਣ ਖੜ ਗਈ ਕਰਕੇ ਹੁਣ ਹੱਥਾਂ ਨਾਲ ਸਿਉਣਾ ਥੋੜਾ ਜਿਹਾ ਔਖਾ ਲੱਗਦਾ, ਕਿੰਨਾ ਟਾਈਮ ਦਾ ਕੰਮ ਛੱਡਿਆ ਹੱਥਾਂ ਨਾਲ ਸਿਉਣਾ। ਹੁਣ ਪੈਰ ਪੈਰ ਹੀ ਸੀਗੇ ਲਵਾਏ ਵੇ ਮੋਟਰ ਤੇ, ਉਹਨਾਂ ਨਾਲ ਹੀ ਸਿਉਂਦੇ ਸੀ ਕਦੋਂ ਦਾ, ਉਹਦੇ ਨਾਲ ਸੱਕ ਪੈ ਗਿਆ। ਹੁਣ ਉਵੇਂ ਚਲਾਉਣੀ ਔਖੀ ਲੱਗਦੀ ਆ।
ਨਹੀਂ ਨਹੀਂ, ਕੱਲ੍ਹ ਨੂੰ ਸੈੱਟ ਕਰ ਦਿੰਦੇ ਆ।
ਭਾਰੀ ਲੱਗਦੀ ਹੈ ਥੋੜੀ ਚਲਾਉਂਦੀ।
ਉਹਦੇ ਨਾ ਪੇਚਕਸ ਹੈ ਨਹੀਂ ਸੀ, ਪੇਚਕਸ ਗਿਆ ਵਿਆ ਸੀ ਕਿਸੇ ਦੇ ਘਰੇ, ਤੇ ਨਹੀਂ ਤਾਂ ਮੈਂ ਉੱਦਾਂ ਹੀ ਪੰਗਾ ਲੈ ਲੈਣਾ ਸੀ।
ਹੂੰ। ਮੈਂ ਤਾਂ ਖੋਲ ਕੇ ਦੇਖਿਆ, ਸਾਰੀਆਂ ਪੱਤੀਆਂ ਤਾਂ ਵਧੀਆ ਠੀਕ ਠਾਕ ਆ ਸਾਰਾ ਕੁਛ ਵਿੱਚ, ਤੇ ਹੁਣ ਨੁਕਸ ਪਤਾ ਨਹੀਂ ਕਿੱਥੇ ਆ। ਮਿਸਤਰੀ ਨੂੰ ਵਿਖਾ ਲਈਏ, ਟੈਸਟ ਪੈਨ ਲਾ ਲਾ ਕੇ ਚੈੱਕ ਕਰ ਲੈਣ ਕਿੱਥੇ ਨੁਕਸ ਆ, ਪਤਾ ਲੱਗ ਜੂਗਾ। ਆਪਾਂ ਨੂੰ ਘਰੇ ਪਤਾ ਨਹੀਂ ਲੱਗਦਾ ਵੀ ਕੀ ਗੱਲ ਆ।
ਟੈਸਟ ਪੈਨ ਹੀ ਇਹ ਹੈ,
ਅੱਛਾ, ਆਪਾਂ ਡਰਦੇ ਆ ਨਾ ਤੇ ਕਰੰਟ ਨਾ ਆਵੇ।
ਨੱਪ ਕੇ ਤੇ ਉਹਨੂੰ ਵੇਖੇ ਨਾ ਪੱਤੀਆਂ ਨਾਲ, ਉਹ ਐਂ ਤਾਂ ਨਹੀਂ ਕੁਛ ਹੁੰਦਾ ਉਹਨੂੰ। ਹੁਣ ਲਾਈਟ ਜਗਾਉਣੀ ਹੈ ਬਸ, ਦੱਸਣਾ ਵੀ ਇੱਥੇ ਕਰੰਟ ਆਉਂਦਾ, ਇੱਥੇ ਨਹੀਂ ਆਉਂਦਾ, ਇੱਥੇ ਆਉਂਦਾ, ਇੱਥੇ ਨਹੀਂ। ਉਹ ਐਨਾ ਵੀ ਪੇਚਕਸ ਕਈ ਘਰੇ ਗਿਆ, ਅਗਲਾ ਕਈ ਵਾਰ ਸੱਟ ਲਾ ਕੇ ਵੀ ਪੇਚਕਸ ਨੂੰ ਖਰਾਬ ਹੋ ਜਾਂਦਾ ਨਾ।
ਹੂੰ, ਕਈ ਵਾਰ ਖਰਾਬ ਹੋਇਆ ਹੋਵੇ।
ਨਹੀਂ ਵੈਸੇ ਆਉ ਆ, ਪਰ ਪਤਾ ਚੱਕਰ ਕੀ ਆ, ਉਹਨੂੰ ਆਉਣ ਅੰਗੂਠੇ ਨਾਲ ਤਾਂ ਉਹਨੂੰ ਤਾਂ ਉਹ ਉੱਧਰੋਂ ਰੱਖਣਾ ਪੈਂਦਾ ਨਾ ਵੀ ਅਰਥ ਮਿਲੇ ਨੂੰ, ਤੇ ਨਹੀਂ ਜਿਹੜਾ ਐਂ ਸਿੱਧਾ ਵੇਖਣਾ ਉਹਨੂੰ ਵੀ ਅਰਥ ਓਨਾ ਹੀ ਹੁੰਦਾ, ਐ ਨਹੀਂ ਕੋਈ ਚੱਕਰ।
ਹੂੰ।
ਜੇ ਥੱਲੇ ਕੰਮ ਕਰਦੇ ਆ ਉਦੋਂ ਕੰਮ ਕਰਦੇ, ਉਹ ਤਾਂ ਕੋਈ ਨਹੀਂ ਹੁੰਦਾ।
ਹੂੰ। ਕਿੰਨਾ ਕੁ ਨੱਚੀ ਤੀਆਂ ਤੇ?
ਨੱਚੀ ਇਹ, ਮੈਂ ਤਾਂ ਨਹੀਂ ਮੰਨਦਾ ਵੀ ਇਹ ਨੱਚੀ ਹੋਊਗੀ।
ਹੁਣ ਆ ਪਰਾਂਦੀ ਮੈਨੂੰ ਦੇ ਦੇ, ਹੁਣ ਮੈਂ ਵੀ ਤੀਆਂ ਹੁਣ ਮੈਂ
ਬਾਬੂ ਜੀ ਮੈਂ ਚਾਰਜ ਹੋ ਲੈਣ ਦਿਓ ਪਲੀਜ਼, ਇਹ ਚਾਰਜ ਹੋ ਲੈਣ ਦਿਓ, ਖਰਾਬ ਹੋ ਜੂ, ਇਹਨੇ ਆਵਾਜ਼ ਘਟਾਉਣ ਲੱਗ ਜਾਂਦਾ।
ਹੁਣ ਮੈਂ ਵੀ ਤੀਆਂ ਘਰੇ ਹੀ ਮਨਾ ਲਾ, ਮੈਂ ਤਾਂ ਕਿਤੇ ਗਈ ਨਹੀਂ।
ਚਲੋ ਬਾਈ, ਮੈਂ ਆ ਡਰਾਈਵਰ ਹਾਜ਼ਰ ਹੈ, ਗੱਡੀ ਨੌ ਬਰ ਨੌ ਆ।
ਆਪਣੇ ਕਿਹੜਾ ਲੱਗਦੀਆਂ?
ਚੱਲ ਫਿਰ ਜਿੱਥੇ ਲੱਗਦੀਆਂ ਉੱਥੇ ਚੱਲੋ,
ਨਹੀਂ, ਆਹੀ ਪਾ ਕੇ ਹਨਾ ਪਰਾਂਦੀ ਮੈਂ ਕਿਤੇ ਘਰੇ ਹੀ ਅਸੀਂ ਤੀਆਂ ਮਨਾ ਲੈਣੀਆਂ।
ਮਨਾ ਲਓ।
ਹਜੇ ਮਹਿੰਦੀ ਨਹੀਂ ਲਵਾਈ।
ਇਹ ਕੀ ਯਾਰ ਐਵੇਂ ਤੁਸੀਂ ਹੱਥ ਕਾਲੇ ਕਰੋਗੇ? ਆ ਵੇਖ ਲਾ, ਲਵਾ ਕੇ ਪਈ ਸੀ ਰਾਤ।
ਸ਼ੌਂਕ ਜਿਹਾ ਹੁੰਦਾ ਸਾਉਣ ਦੇ ਮਹੀਨੇ ਚ ਵੀ ਲਵਾ ਲਈਏ।
ਓ ਓ ਸ਼ੌਂਕ ਪੂਰੇ ਕਰੋ ਕਰੋ ਕਰੋ, ਸ਼ੌਂਕ ਵੱਲੋਂ ਕੋਈ ਮਨਾਹੀ ਨਹੀਂ।
ਆਪਾਂ ਫੇਰ ਜੇ ਆ ਡੈਡੀ, ਜੇ ਆਪਾਂ ਟੈਂਟ ਬਣਾਉਣਾ ਤਾਂ ਕਿਵੇਂ ਲਾਵਾਂਗੇ ਉਹਨੂੰ?
ਹੁਣ ਆਓ ਆਣਾ ਇੱਕ ਸਜ਼ਾ ਹੀ ਹੁੰਦੀ ਹੈ।
ਫਿਰ ਆਪਾਂ ਤਾਂ ਆਪਣੇ ਕੋਲ ਤਾਂ ਐਡਾ ਵੱਡਾ ਕੋਈ ਕੱਪੜਾ ਵੀ ਹੈ ਨਹੀਂ।
ਕੀ ਟੈਂਟ ਬਣਾਉਣਾ?
ਜਿਹੜਾ ਟੈਂਟ ਲਾਉਣਾ ਜਿੱਥੇ ਹਨਾ ਪੱਤੀਆਂ ਬਣਾਉਣੀਆਂ ਸੀ, ਚਾਰ ਘਰ ਤੀਆਂ ਬਣਾਉਣੀਆਂ।
ਉਹ ਟੈਂਟ ਲਾਉਣ ਦੀ ਲੋੜ ਨਹੀਂ,
ਉਹ ਤਾਂ ਉਹਨਾਂ ਨੇ ਧੁੱਪ ਤੋਂ ਲਾਇਆ ਟੈਂਟ ਸਕੂਲੇ।
ਆਪਾਂ ਚਾਨਣੀ ਲਾ ਦਾਂਗੇ ਇੱਥੇ, ਚਾਨਣੀ ਲੱਗ ਜਾਣੀ ਹੈ ਬਾਹਰ ਮੂਹਰੇ। ਲਿਆਓ, ਮੰਗਾਓ, ਸੱਦੋ, ਦਿਓ ਸੱਦਾ ਪੱਤਰ, ਖਰਚਾ ਕਰੋ, ਲਿਆਓ ਸਮਾਨ, ਜਿਹਨੂੰ ਸੱਦਣਾ ਉਹਨੂੰ ਅਕਸਰ ਹੁਣ ਖਵਾਉਣਾ ਪਿਆਉਣਾ ਵੀ ਪੈਣਾ ਨਾ ਉਹਨੂੰ।
ਹੈਗੀਆਂ ਸਹੇਲੀਆਂ।
ਆਏ ਨਹੀਂ ਵੀ ਅਗਲੇ ਨੂੰ ਕਹਿ ਤਾ ਆ ਜਾਓ ਤੀਆਂ ਲੱਗਣੀਆਂ ਸਾਡੇ ਘਰੇ, ਅਗਲਾ ਆ ਜਾਊਗਾ, ਠੀਕ ਹੈ। ਹੁਣ ਗਾਂਹ ਵੀ ਹੁਣ ਖਵਾਉਣ ਨੂੰ ਕੋਈ ਪਕੌੜੇ, ਮਠਿਆਈ, ਕੋਈ ਬਿਸਕੁਟ ਵਗੈਰਾ। ਸੱਚ ਵੀ ਆਪਾਂ ਵੀ ਬਿਸਕੁਟ ਕਢਾ ਕੇ ਲਿਆਈਏ ਭਰਾਵੋ।
ਇਕੱਠੇ ਹੀ ਕਢਾ ਲਗੇ ਆਪਾਂ ਕੁ- ਕੁਆਂਟਲ ਡੇਢ ਕੁਆਂਟ ਹਾਂ ਕੁਆਂਟਲ ਨਹੀਂ,
ਕਿੱਲਾ ਬਹੁਤ।
ਦੋ ਦੋ ਢਾਈ ਕਿੱਲੋ ਲਾਗੇ ਕੀ ਕਿੱਲੋ ਤਾਂ ਆਪਣੇ ਆਏ ਉੜਦੇ ਆ।
ਉਹ ਚੜਦੇ ਵੱਧ ਹੁੰਦੇ ਨਾ, ਇੰਨੇ ਸਰ ਲੱਗਦੇ ਕਿੱਲੋ ਵੀ।
ਤੇ ਫੇਰ ਢਾਈ ਕਿੱਲੋ ਤੋਂ ਤਿੰਨ ਤਿੰਨ ਕਿੱਲੋ ਕਢਾ ਲਿਆਵਾਂਗੇ।
ਹਾਂ, ਹੌਲੇ ਹੁੰਦੇ।
ਤਿੰਨ ਕਿੱਲੋ ਨਾਲ ਆਟੇ ਨਾਲ ਕਿੰਨੀ ਖੰਡ ਪਊ?
ਇੰਨਾ ਤਾਂ ਨਹੀਂ ਪਤਾ, ਕਿਤੇ ਕਢਾਏ ਤਾਂ ਹੈ ਨਹੀਂ।
ਦੋ ਕਿੱਲੋ ਖੰਡ ਲਾ ਲਾ।
ਨਹੀਂ ਨਹੀਂ, ਕਿੱਲੋ ਚ ਕਿੱਲੋ ਹੀ ਖੰਡ ਪਊਗੀ ਸ਼ਾਇਦ।
ਹਾਂ, ਮਟਰ ਕਿੱਲੋ ਦੁੱਧ,
ਕਿੱਲੋ ਹੀ ਦੁੱਧ। ਦੁੱਧ ਥੋੜਾ ਜਿਹਾ ਘੱਟ ਪੈਂਦਾ, ਖੰਡ ਵੀ ਥੋੜੀ ਜਿਹੀ ਘੱਟ ਪੈਂਦੀ ਆ।
ਦੋ ਕਿੱਲੋ ਦੁੱਧ ਨਾਲ ਸਰ ਜਾਣਾ, ਦੋ ਕਿੱਲੋ ਆਟੇ ਨਾਲ ਸਰ ਜਾਣਾ ਤੇ ਦੋ ਕਿੱਲੋ ਘਿਓ ਨਾਲ ਸਰ ਜਾਣਾ।
ਆਟਾ ਜ਼ਿਆਦਾ ਹੁੰਦਾ। ਹਾਂ ਸੱਚ, ਘਿਓ ਵੀ ਪੈਣਾ।
ਤੇ ਚਾਰ ਕਿਲੋ।
ਘਿਓ ਆ ਲੈ ਜਾਵੇ ਘਰੋਂ,
ਹੂੰ।
ਹਨਾ? ਇਹ ਕੀ ਆਂਦਾ ਕਿ ਕਿਤੇ ਡੋਲਣੀ ਚ ਪਾ ਕੇ ਲੈ ਜੇ, ਜਿੰਨਾ ਲੱਗਿਆ ਓਨਾ ਲਾ ਲੇ। ਫਿਰ ਵੇਖ ਕੇ ਬਾਹਲਾ ਲਾਉਂਦੇ ਆ ਨਾ, ਹੈ ਕਿ ਨਹੀਂ? ਫਿਰ ਹੋਰ ਹੀ ਬਣਾ ਕੇ ਸਿੱਟ ਦੇਣਗੇ ਵੀ ਤੇਲ ਤਾਂ ਵਾਧੂ ਆ।
ਹੂੰ। ਆਪਣੇ ਇੱਧਰ ਕਿੱਥੇ ਕੱਢਦੇ ਆ?
ਆਵੇ ਜੈਬ ਨਾਲੇ ਉੱਥੇ ਹੀ ਭਾਠਾ, ਉੱਥੇ ਹੀ ਪੈਂਚਰ ਵਾਲਾ ਦੁਕਾਨ ਆ, ਉੱਥੇ ਹੀ ਸਾਰਾ ਕੁਝ।
ਬਹੁਤ ਕਢਾਉਂਦੇ।
ਕੱਲ੍ਹ ਨੂੰ ਕਢਾ ਕੇ ਲਿਆਈਏ, ਐਤਵਾਰ ਆ, ਮੈਂ ਤੇ ਮਨੀ ਕਢਾ ਲਿਆਵਾਂਗੇ।
ਨਾਲੇ ਬਾਬੇ ਦੇ ਮੱਥਾ ਟੇਕ ਆਵਾਂਗੇ, ਸਾਨੂੰ ਵੀ ਲੈ ਚੱਲ।
ਹਾਂ ਚੱਲ ਲੈ ਫਿਰ ਖੇਡਾਂ ਤਾਂ ਨਹੀਂ, ਜਾਂ ਤਾਂ ਖੇਡਾਂ ਆਉਣਗੀਆਂ ਜਾਂ ਬਿਸਕੁਟ ਆਉਣਗੇ, ਇੱਕ ਤਾਂ ਸਾਡਾ ਜੀ ਆ ਵੀ ਪੰਗਾ।
ਉਹੀ ਗੱਲ ਆ, ਕਿਤੇ ਜਾਣਾ ਹੁੰਦਾ ਬਾਬੇ ਦੇ, ਜਿਵੇਂ ਗੀਗੇ ਹੁੰਦੇ ਆ, ਹੁਣ ਤਾਂ ਵੱਡੇ ਹੋ ਗਏ ਏਡੇ ਏਡੇ, ਹਜੇ ਵੀ ਖੇਡਾਂ।
ਵੱਡੇ ਵੱਡੇ ਨਹੀਂ, ਇਹ ਤਾਂ ਜਿਹੜੀ ਡਿਮਾਂਡ ਆ ਇਹਨਾਂ ਦੀ ਹਜੇ ਘੱਟੋ ਘੱਟ ਬਾ ਚਾਰ ਸਾਲ ਤਾਂ ਤੂੰ ਕੰਨ 'ਚ ਰੂੰ ਪਾ ਲਾ, ਠੀਕ ਹੈ?
ਖੇਡਾਂ ਨਾਲ ਕਿਹੜਾ ਖੇਡਦੇ, ਘਰੇ ਲਿਆ ਕੇ ਧਰ।
ਹਜੇ ਅਕਲ ਜਾੜ ਨਹੀਂ ਨਾ ਆਈ ਇਹਨਾਂ ਦੇ, ਹਜੇ ਪਾਕਲ ਜਾੜ ਹੀ ਤੁਰੀ ਫਿਰਦੀ ਹੈ। ਅਕਲ ਜਾੜ ਹਜੇ ਆਉਣੀ ਹੈ, ਫੇਰ ਪਤਾ ਲੱਗੂਗਾ। ਉਹਦੇ ਤਾਂ ਹਜੇ ਅਕਲ ਜਾੜ ਕੰਮ ਕਰਦੀ ਹੈ ਤੇ ਇਹਦੇ ਅਕਲ ਜਾੜ ਥੋੜ੍ਹੀ ਥੋੜ੍ਹੀ ਨਾ ਕਾ ਕਮਲ ਜਿਹਾ ਘੋਟਣ ਲੱਗ ਜਾਂਦੀ, ਇਹਦੇ ਵੀ ਹੌਲੀ ਹੌਲੀ ਉਹ ਸੈੱਟ ਹੋ ਜੂ, ਅਕਲ ਜਾੜ ਆਉਂਦੀ ਜਾਂਦੀ ਹੈ।
ਪਤਾ ਨਹੀਂ ਹੋ।
ਨਹੀਂ ਆਊਗੀ, ਆਂਦੇ ਆਂਦੇ ਆ ਮਹਿੰਦੀ ਵਿਖਾ ਬਈ।
ਮਹਿੰਦੀ ਦਿਖਾ, ਮਹਿੰਦੀ। ਮਹਿੰਦੀ ਦਿਖਾਓ।
ਜਾਂ ਸਾਰੇ ਟੱਬਰ ਨੂੰ ਤਿੰਨ ਵਜੇ ਦਾ ਠਾਇਆ, ਮੈਂ ਤੀਆਂ 'ਚ ਜਾਣਾ, ਮੈਂ ਲੇਟ ਨਾ।
ਰਾਤ ਮੈਂ ਅਹ, ਸਾਰੇ ਜਾਣੇ ਤੁਸੀਂ ਸੌਂ ਗਏ, ਮੈਂ ਇਹਦੀ ਉਡੀਕ ਕਰੀ ਗਈ ਕਦੋਂ ਆਉਂਦੀ, ਹੁਣ ਵੀ ਆਉਂਦੀ, ਹੁਣ ਵੀ ਆਉਂਦੀ, ਦੇਖ ਦੇਖੀ ਗਈ ਇਹਨੂੰ। ਹਨੇਰੇ ਆਈ ਲਵਾ ਕੇ। ਮੈਂ ਆਪਦਾ ਕੰਮ ਸਿਰੋਂ ਲਾਵਾਂ ਜਿਹੜਾ ਰਹਿੰਦਾ। ਇੱਥੇ ਹੀ ਅਸੀਂ।
ਕਰਮਜੀਤ ਨੂੰ ਕੀ ਹੋ ਗਿਆ ਜੀ? ਚੁੱਪ ਕਰ ਗਈ ਬੈਠੀ, ਕਹਣੀ ਗੱਲ ਚੇਤੇ ਕਰਦੀ ਹੈ ਕੋਈ, ਹੱਸਦੀ। ਅੱਜ ਖੁਸ਼ੀ ਦੀ ਗੱਲ ਜੀ ਦੱਸੂਗੀ ਕੋਈ ਤੇ ਸੋਚੀ ਜਾਂਦੀ ਆ। ਉਹ ਬੱਚੇ ਵੇਖ ਵੇਖ ਕੇ ਇਹਦੇ ਲਈ ਹੱਸੀ ਜਾਂਦੇ ਆ ਵੀ ਅੱਜ ਮੰਮੀ ਹੱਸ, ਪਹਿਲਾਂ ਗੱਲਾਂ ਕਰੀ ਗਈ, ਹੁਣ ਇਹ ਹੱਸਦੀ ਆ। ਦੱਸੋ ਵੀ ਕਿਹੜੀ ਗੱਲ ਦਾ ਹਾਸਾ ਆਇਆ ਸਾਰੇ ਜਣੇ? ਚਲੋ ਐਂ ਖੁਸ਼ ਰਹਿਣਾ ਚਾਹੀਦਾ ਜੀ, ਪਰਮਾਤਮਾ ਸਭ ਨੂੰ ਐਂ ਖੁਸ਼ ਰੱਖੇ। ਕੀ ਲੈਣਾ ਕੁਰ ਕੁਰ ਕਰਕੇ ਵੇ, ਹਨਾ ਵੀ ਕੀ ਲੈਣਾ ਕੁਰ ਕੁਰ ਕਰਕੇ ਵੇ। ਹੱਸੋ, ਖੇਡੋ, ਨੱਸੋ, ਖਾਓ, ਪੀਓ ਤੇ ਖੁਸ਼ੀ ਖੁਸ਼ੀ ਜੀਓ। ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਪਰਮਾਤਮਾ ਤੁਹਾਨੂੰ ਤੰਦਰੁਸਤੀ ਦੇਵੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ। ਬਹੁਤ ਬਹੁਤ ਧੰਨਵਾਦ ਭੈਣ ਭਰਾਵਾਂ ਦਾ ਸਾਰਿਆਂ ਦਾ ਜਿਹੜੇ ਨਵੇਂ ਜੁੜੇ ਭੈਣ, ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਆਹ ਵੇਖੋ ਜੀ, ਹੁਣ ਮੈਨੂੰ ਬੋਲਣ ਨਹੀਂ ਦਿੰਦੇ ਹੈਗੇ, ਮਗਰ ਬੈਠੇ ਮੈਨੂੰ ਹਸਾਈ ਜਾਂਦੇ ਆ ਤੇ ਮੈਂ ਤੁਹਾਡਾ ਧੰਨਵਾਦ ਕਰਦਾ। ਸਾਰੇ ਹੀ ਪਰਮਾਤਮਾ ਨੂੰ ਤੰਦਰੁਸਤੀ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਆਏ ਹੱਸੀ ਜਾਇਆ ਕਰੋ, ਕੰਮੇ ਆਏ ਬੁੜਕਦੀ ਜਿਵੇਂ ਬੁਖਾਰ ਵਾਲੇ ਤਈਏ ਬੁਖਾਰ ਵਾਲੇ ਨੂੰ ਕਾਂਬਾ ਲੱਗਾ ਹੁੰਦਾ। ਅੱਜ ਸਾਰੇ ਇੰਨੇ ਖੁਸ਼ ਹੈ, ਪਰਮਾਤਮਾ ਸਾਰਾ ਸਾਰਿਆਂ ਨੂੰ ਇੱਦਾਂ ਹੀ ਖੁਸ਼ ਰੱਖੇ। ਠੀਕ ਹੈ ਜੀ, ਅੱਜ ਅਸੀਂ ਹਾਸੇ ਵਾਲਾ ਐਂਡ ਤੇ ਬਲੌਗ ਤੁਹਾਨੂੰ ਵਿਖਾਇਆ, ਤੁਸੀਂ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਲਾਈਕ ਕਰਿਓ। ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ।
ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ।
YouTube family ਦਾ ਵੀ ਤਹਿ ਦਿਲੋਂ ਧੰਨਵਾਦ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਲਾਲ ਬਟਨ ਨੂੰ ਜ- ਲਾਲ ਬਟਨ ਨੂੰ ਜ਼ਰੂਰ ਨੱਪ ਦਿਓ ਜੀ ਤੇ
ਜ਼ਰੂਰ ਜ਼ਰੂਰ ਨੱਪਿਓ ਜੀ,
ਤੇ ਹਨਾ ਅਹ, ਜਿਹੜਾ ਹੁੰਦਾ ਏਦਾਂ ਉਹਨੂੰ ਨੱਪ ਕੇ ਨੀਲਾ ਕਰ ਦਿਆ ਕਰੋ ਜ਼ਰੂਰ ਜੀ।
ਜ਼ਰੂਰ।